ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ ਸਮਰਾਲੇ ਦੇ ਪੈਲੈਸ ਦੀ ਵੀਡੀਓ ਆ ਕਿਵੇਂ ਉੱਥੇ ਇੱਕ ਡਾਂਸਰ ਕੁੜੀ ਦੇ ਨਾਲ ਬਤਨੀਜੀ ਕੀਤੀ ਗਈ ਆ ਆ ਗਿਆ ਸਲਾਰੂ ਆ ਗਿਆ ਆ ਦੇਖੋ ਕਿਵੇਂ ਉਹਨੇ ਗਲਾਸ ਮਾਰਿਆ ਡਾਂਸਰ ਦੇ ਆ ਦੇਖੀਏ ਮਾਰਦਾ ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਲਾਂ ਕੱਢੀ ਹੀ ਜਾਂਦੀ ਆ ਉਹ ਜੇ ਉਹ ਗਾਲਾਂ ਨਾ ਕੱਢੇ ਹੋਰ ਉਹਦੇ ਹਾਰ ਪਾਵੇ ਦੂਜੀਆਂ ਕੁੜੀਆਂ ਸਟੇਜ ਤੋਂ ਥੱਲੇ ਡਾਂਸ ਕਰਦੀਆਂ ਨੇ ਇਹ ਜਿਹੜੀਆਂ ਡਾਂਸਰਾਂ ਨੇ ਇਹ ਪੈਸੇ ਲੈ ਕੇ ਸਟੇਜ ਦੇ ਉੱਪਰ ਡਾਂਸ ਕਰਦੀਆਂ ਇਹ ਵੀ ਗੱਲ ਹੁਣ ਕੌੜੀ ਲੱਗਣੀ ਹੈ ਸਮਰਾਲਾ ਦੇ ਇੱਕ ਪੈਲੈਸ 'ਚ ਵਿਆਹ ਦੌਰਾਨ ਡਾਂਸਰ ਕੁੜੀ ਦੇ ਹੋਏ ਵਿਵਾਦ ਦਾ ਮਾਮਲਾ ਫਾਟਾ ਹਜਾਰ ਹੈ ਇਸ ਮਾਮਲੇ 'ਚ ਡਾਂਸਰ ਕੁੜੀ ਵੱਲੋਂ ਹੁਣ ਸਮਰਾਲਾ ਦੇ ਥਾਣੇ ਵਿੱਚ ਕੰਪਲੇਂਟ ਦਰਜ ਕਰਵਾਉਣ ਦੀ ਗੱਲ ਆਖੀ ਗਈ ਹੈ ਜਦਕਿ ਪੁਲਿਸ ਨੇ ਵੀ ਇਸ ਵਾਇਰਲ ਵੀਡੀਓ ਨੂੰ ਲੈ ਕੇ ਆਪਣੀ ਕਾਰਵਾਈ ਆਰੰਭ ਕੀਤੀ ਹੈ ਉਦੋਂ ਹੁਣ ਇਸ ਪੂਰੇ ਮਾਮਲੇ ਤੇ ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੇ ਰਫਤਾਰ رائے ਨੇ ਵੀ ਪੜਾਅ ਕੱਢੀ ਹੈ ਅਤੇ ਉਸਨੇ ਵੀ ਡਾਂਸਰ ਕੁੜੀਆਂ ਖਿਲਾਫ ਬੋਲਣ ਵਾਲੇ ਅਤੇ ਉਸ ਨੂੰ ਗਾਲ੍ਹਾਂ ਕੱਢਣ ਵਾਲੇ ਮੁੰਡਿਆਂ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਇਸੇ ਨਾਲ ਹੀ ਰਫਤਾਰ رائے ਵੀਡੀਓ ਦੇਖ ਕੇ ਭੜਕ ਉੱਠਿਆ ਅਤੇ ਉਸਨੇ ਵੀ ਵੀਡੀਓ 'ਚ ਨਜ਼ਰ ਆ ਰਹੇ ਨੌਜਵਾਨਾਂ ਨੂੰ ਖੂਬ ਖਰੀਆਂ ਖੁੱਟੀਆਂ ਸੁਣਾਇਆ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ ਸਮਰਾਲੇ ਦੇ ਪੈਲੈਸ ਦੀ ਵੀਡੀਓ ਆ ਕਿਵੇਂ ਉੱਥੇ ਇੱਕ ਡਾਂਸਰ ਕੁੜੀ ਦੇ ਨਾਲ ਬਤਮੀਜ਼ੀ ਕੀਤੀ ਗਈ ਆ ਦਿਖਾਈ ਵੀਡੀਓ ਨੇੜੇ ਲਿਆ ਕੇ ਆ ਚਲਾਵਾ ਵੀਡੀਓ ਆ ਦੇਖਿਓ ਧਿਆਨ ਨਾਲ ਆ ਜਾ ਸਲਾਰੂ ਆ ਜਾ ਆ ਦੇਖੋ ਕਿਵੇਂ ਉਹਨੇ ਗਲਾਸ ਮਾਰਿਆ ਡਾਂਸਰ ਦੇ ਆ ਦੇਖੀਏ ਮਾਰਦਾ ਉਹ ਦੇਖ ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ ਕਿਵੇਂ ਇੱਕ ਡਾਂਸਰ ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ। ਪੂਰਾ ਮਾਮਲਾ ਕੀ ਸੀ ਕੁੜੀ ਨੂੰ ਕਹਿੰਦੇ ਵੀ ਸਟੇਜ ਤੋਂ ਥੱਲੇ ਆ ਕੇ ਨੱਚ ਤੇ ਉਹਨੇ ਨੱਚੋਂ ਤੋਂ ਜਵਾਬ ਦੇਤਾ। ਉਸ ਤੋਂ ਬਾਅਦ ਉਸ ਡਾਂਸਰ ਕੁੜੀ ਨੂੰ ਗਾਲ੍ਹਾਂ ਕੱਢੀਆਂ ਗਈਆਂ। ਉਸਦੇ ਨਾਲ ਬਦਤਮੀਜ਼ੀ ਕੀਤੀ ਗਈ। ਤੇ ਆ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਥੱਲੇ ਕ ਸ਼ਲਾਰੂ ਜਿਹਾ ਹੈਗਾ ਕਿਵੇਂ ਉਹ ਕੁੜੀ ਦੇ ਗਲਾਸ ਮਾਰਦਾ। ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲ੍ਹਾਂ ਕੱਢੀਆਂ ਤੇ ਗਾਣਾ ਦੇ ਲੈਗਸ ਹੀ ਕੱਢਤੀਆਂ ਵਧੀਆ ਹੋ ਜਾਂ ਮੈਂ ਕਹਿੰਨਾ ਤਿੰਨ ਚਾਰ ਘਰ ਵੀ ਦਿੰਦੀ ਉਹਦੇ ਫੇਰ ਉਹਨੂੰ ਉਹਦੀ ਜਿਹੜੀ ਅਕਲਾ ਵੀ ਟਿਕਾਣੇ ਆ ਜਾਂਦੀ ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ ਕਹਿੰਦੇ ਵੀ ਡਾਂਸਰ ਕੁੜੀ ਵੀ ਤਾਂ ਗਾਣਾ ਕੱਢੀ ਹੀ ਜਾਂਦੀ ਆ ਉਹ ਜੇ ਉਹ ਗਾਣਾ ਨਾ ਕੱਢੇ ਹੋਰ ਉਹਦੇ ਹਾਰ ਪਾਵੇ ਅਗਲੀ ਨੂੰ ਗਾਣਾ ਕੱਢੀ ਜਾਂਦਾ ਉਹਨੂੰ ਕਹਿੰਦਾ ਥੱਲੇ ਆ ਕੇ ਨੱਚ ਰਹੀ ਆ ਕਰ ਦੂੰ ਉਹ ਕਰ ਦੂੰ ਕਿੰਨਾ ਕੁਛ ਉਹਨੂੰ ਬੋਲਿਆ ਇਹ ਤਾਂ ਚਲੋ ਮਾਰੀ ਜੀ ਵੀਡੀਓ ਰਿਕਾਰਡ ਹੋ ਗਈ ਜਿਹੜਾ ਮੁੰਡਾ ਗਲਾਸ ਮਾਰਦਾ ਹੈਗਾ ਕੁੜੀ ਦੇ ਡਾਂਸਰ ਦੇ ਨਹੀਂ ਤਾਂ ਲੋਕਾਂ ਨੇ ਇਹ ਵੀ ਨਹੀਂ ਯਕੀਨ ਮੰਨਣਾ ਸੀ ਅੱਜ ਕਾ ਲੋਕ ਆਪਦੀ ਇੱਜ਼ਤ ਨੂੰ ਇੱਜ਼ਤ ਤੇ ਦੂਜਿਆਂ ਦੀ ਇੱਜ਼ਤ ਨੂੰ ਮਜ਼ਾਕ ਸਮਝਦੇ ਆ ਜੇ ਇਹੋ ਜਿਹਾ ਕੋਸ਼ਾ ਉਹ ਬੰਦੇ ਦੀ ਭੈਣ ਦੇ ਨਾਲ ਹੋਇਆ ਹੁੰਦਾ ਕੀ ਉਹ ਜਰ ਲੈਂਦਾ ਕੀ ਇਹ ਕੁੜੀ ਕਿਸੇ ਦੀ ਭੈਣ ਨਹੀਂ ਹੈਗੀ ਇਹ ਆਪਦੀ ਰੋਜੀ ਰੋਟੀ ਦੇ ਲਈ ਡਾਂਸ ਕਰਦੀਆਂ ਉੱਥੇ ਫਰਕ ਸਿਰਫ ਇਨਾ ਫਰਕ ਸਿਰਫ ਇਨਾ ਦੂਜੀਆਂ ਕੁੜੀਆਂ ਸਟੇਜ ਤੋਂ ਥੱਲੇ ਡਾਂਸ ਕਰਦੀਆਂ ਨੇ ਇਹ ਜਿਹੜੀਆਂ ਡਾਂਸਰਾਂ ਨੇ ਇਹ ਪੈਸੇ ਲੈ ਕੇ ਸਟੇਜ ਦੇ ਉੱਪਰ ਡਾਂਸ ਕਰਦੀਆਂ ਨੇ ਇਹ ਵੀ ਗੱਲ ਹੁਣ ਕੌੜੀ ਲੱਗਣੀ ਆ ਯਾਰ ਦੂਜਿਆਂ ਦੀ ਇੱਜ਼ਤ ਨੂੰ ਵੀ ਇੱਜ਼ਤ ਸਮਝੋ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ ਉਹਨੂੰ ਇੱਜ਼ਤ ਭਾਵੇਂ ਥੋੜੀ ਘਟ ਦਿਓ ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ ਕਿਉਂਕਿ ਜਿੰਨਾ ਚਿਰ ਤੁਸੀਂ ਸਹਣਾ ਨਹੀਂ ਛੱਡੋਗੇ ਉੰਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ ਆ ਕੁੜੀ ਨੂੰ ਚਾਹੀਦਾ ਸੀ ਕੁੜੀ ਨੂੰ ਚਾਹੀਏ ਚਲੋ ਗਾਲਾਂ ਕੱਟੀਆਂ ਮੈਂ ਕਹਣਾ ਯਾਰ ਕੁੜੀ ਨੇ ਕੱਢਤੀਆਂ ਗਾਲਾਂ ਗੁੱਸੇ ਦੇ ਵਿੱਚ ਠੀਕ ਹੈ ਗੁੱਸੇ ਦੇ ਵਿੱਚ ਬਹੁਤ ਕੁਝ ਹੋ ਜਾਂਦਾ ਕੁੜੀਏ ਚਾਰ ਚਪੇੜਾ ਵੀ ਧਰਦੀਆਂ ਸੀ ਇਹਦੇ ਇਹ ਸ਼ਲਾਰੂ ਸਾਲੇ ਲਾ ਕੇ ਦੋਕ ਪੈਗ ਉਹਦੇ ਡਾਂਸਰਾਂ ਦੇ ਨਾਲ ਬਤਮੀਜੀ ਕਰਦੇ ਆ ਉਨਾ ਦਿਨ ਜਦ ਨੂੰ ਇੱਜ਼ਤ ਸਮਝਦੇ ਹੀ ਨਹੀਂ ਇਹ ਮੁੰਡੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਸ਼ਲਾਰੂ ਦੁੱਕੀ ਦਾ ਬੰਦਾ ਔਰਤ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਨ ਤੋਂ ਪਹਿਲਾਂ 100 ਵਾਰ ਸੋਚੇ ਉਹ ਮਾਰੇ ਮਹਿੰਦੀਆਂ ਵਾਲਿਓ ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ ਨਾ ਪੀਆ ਕਰੋ ਜੇ ਨਹੀਂ ਪਚਦੀ ਫਰ ਬਾਅਦ ਦੇ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ ਮੈਨੂੰ ਲੱਗਦਾ ਉਹ ਪੈਲਸ ਦੇ ਵਿੱਚ ਜਿਹੜੇ ਆਲੇ ਦੁਆਲੇ ਲੋਕ ਹੋਣੇ ਆ ਜਿਹੜੇ ਖੜੇ ਇਹ ਸਭ ਦੇਖ ਰਹੇ ਸੀ ਉਹ ਮਰੀਆਂ ਜ਼ਮੀਰਾਂ ਵਾਲੇ ਹੋਣੇ ਆ ਕਿਉਂਕਿ ਸਾਡੇ ਲੋਕ ਬਸ ਤਮਾਸ਼ਾ ਦੇਖਦੇ ਆ ਜਾਂ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਧੀਆ ਪਹਿਣਾ ਨਹੀਂ ਹੋਣੀਆਂ ਜਿਹੜੇ ਉੱਥੇ ਬੁੱਤ ਬਣ ਕੇ ਸਾਰਾ ਕੁਝ ਦੇਖ ਰਹੇ ਸੀ ਜੋ ਛਲਾਰੂ ਨੇ ਛੇੜਖਾਨੀ ਕੀਤੀ ਸੀ ਕੁੜੀ ਨੂੰ ਗਾਲਾਂ ਕੱਟੀਆਂ ਫੜ ਕੇ ਉਹਦਾ ਗਲਮਾ ਚਾਰ ਮਾਰਦੇ ਉਹਦੇ ਕੰਨਾਂ ਦੇ ਚਪੇੜਾ ਤਾ ਕਿ ਉਹਦੀ ਸੁਰਤ ਟਿਕਾਣੇ ਆਉਦੀ ਤੇ ਮੈਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇਹ ਮੁੰਡੇ ਨੂੰ ਲੱਭੋ ਤੇ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਮੇਰੀ ਵੀਡੀਓ ਵੀ ਉਹ ਮੁੰਡੇ ਤੱਕ ਪਹੁੰਚਦੀ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਦਾਸੀ ਇਹ ਕਿ ਸਮਰਾਲਾ ਦੇ ਇੱਕ ਪੈਲਸ 'ਚ ਡਾਂਸਰ ਕੁੜੀ ਦਾ ਸਟੇਜ ਦੇ ਥੱਲੇ ਨੱਚ ਰਹੇ ਕੁਝ ਨੌਜਵਾਨਾਂ ਨਾਲ ਫਿਫਾਦ ਹੋ ਗਿਆ ਸੀ ਡਾਂਸਰ ਕੁੜੀ ਦਾ ਇਲਜ਼ਾਮ ਹੈ ਕਿ ਉਸ ਨੂੰ ਕੁਝ ਨੌਜਵਾਨਾਂ ਵੱਲੋਂ ਸਟੇਜ ਤੋਂ ਥੱਲੇ ਆ ਕੇ ਨੱਚਣ ਲਈ ਮਜਬੂਰ ਕੀਤਾ ਜਾ ਰਿਹਾ ਸੀ ਤੇ ਜਦੋਂ ਉਸ ਨੇ ਅਜਿਹਾ ਕਰਨ ਤੋਂ ਮਨਾ ਕਰ ਦਿੱਤਾ ਤਾਂ ਕੁਝ ਨੌਜਵਾਨਾਂ ਨੇ ਉਸ ਤੇ ਸ਼ਰਾਬ ਨਾਲ ਭਰਿਆ ਗਲਾਸ ਉੱਟਿਆ ਜਿਸ ਤੋਂ ਬਾਅਦ ਵਿਵਾਦ ਇੰਨਾ ਵਧ ਗਿਆ ਕਿ ਕੁੜੀ ਨੇ ਵੀ ਉਲਟਾ ਉਹਨਾਂ ਨੌਜਵਾਨਾਂ ਨੂੰ ਘਾਲਾ ਕਢਿਆ ਜਿਸ ਦੀ ਇੱਕ ਵੀਡੀਓ ਅੱਜ ਤੜਕੇ ਤੋਂ ਹੀ ਵਾਇਰਲ ਹੋ ਰਹੀ ਹੈ ਫਿਲਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਨੇ ਆਪਣੇ ਪੱਧਰ ਤੇ ਕਾਰਵਾਈ ਆਰੰਭ ਦਿੱਤੀ ਹੈ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ